ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਸੇਲ ਆ ਤੇ ਇੱਕ ਜਰਸੀ ਵੈੜ, ਇਹ ਲਗਭਗ ਹੋ ਗਈ ਡੇਢ ਸਾਲ ਦੀ, ਤੇ ਇੱਕ ਕੱਟਾ ਨਵਾਬ ਦਾ ਤੇ ਇੱਕ ਆ ਝੋਟੀ ਆ ਪਹਿਲਣ। ਇਹਨਾਂ ਤਿੰਨਾਂ ਚਾਰਾਂ ਦੀ ਤੁਹਾਨੂੰ ਦੱਸਾਂ ਡਿਟੇਲ। ਤੇ ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਰ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ, ਤੇ ਆਪਾਂ ਇਸੇ ਤਰ੍ਹਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਹਾਂਜੀ ਦੋਸਤੋ, ਆਹ ਵੈੜ ਆ ਜਿਹੜੀ ਆਪਣੀ, ਇਹ ਹੈਗੀ ਚਾਲੀ ਇੱਕ ਅਠੱਤੀ ਦੀ, ਫੁੱਲ ਰਿਕਾਰਡ ਆ ਆਪਣੇ ਕੋਲ ਇਹਦਾ। ਤੇ ਇਹਦੀ ਜਿਹੜੀ ਮਾਂ ਦਾ ਦੁੱਧ ਹੈ ਤੀਜੇ ਸੂਏ ਦਾ ਵੀਹ ਕਿਲੋ ਹੈ, ਤੇ ਉਹ ਵੀ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਹੈਗੀ। ਜਿਹੜੇ ਵੀ ਭਰਾ ਨੇ ਦੁੱਧ ਵੀ ਪਤਾ ਕਰਨਾ ਹੋਵੇ ਉਹ ਵੀ ਦਿਖਾ ਦਿਆਂ, ਮਾਂ ਵੀ ਦਿਖਾ ਦਿਆਂਗੇ। ਤੇ ਝੋਲੀ ਝਾਲੀ ਕਰੋ ਚੈੱਕ, ਦੇਖੋ, ਤੇ ਪੂਰੀ ਠੰਡੀ ਸੀਲ ਹੈ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ, ਕੋਈ ਐ ਨਹੀਂਗਾ, ਦੇਖ ਸਕਦੇ ਹੋ ਤੁਸੀਂ। ਤੇ ਬਿਲਕੁਲ ਤਿਆਰ ਵੈੜ ਆ, ਇੱਕ ਵਾਰੀ ਤਾਰਾਂ ਤੇਜ਼ ਦੇ ਚੁੱਕੀ ਆ ਤੇ ਆਪਾਂ ਟੀਕਾ ਹਜੇ ਲਵਾਇਆ ਨਹੀਂ ਇਹਦੇ। ਤੇ ਇਹ ਕੱਟਾ ਨਵਾਬ ਦਾ, ਇਸ ਝੋਟੀ ਦਾ ਕੱਟਾ ਗਾ, ਤੇ ਇਹ ਵੀ ਜੇ ਕਿਸੇ ਭਰਾ ਨੇ ਸਾਂਭਣਾ ਹੋਵੇ ਤੇ ਆਪਾਂ ਦੇ ਦਿਆਂਗੇ। ਗੱਲ ਕਰ ਲੈਣਾ ਆਪਣੇ ਨੰਬਰ ਤੇ, ਆਪਣਾ ਫੋਨ ਨੰਬਰ ਹੈਗਾ ਪਚਾਨਵੇਂ ਨੌ ਦੋ ਦੋ ਚੁਹੱਤਰ ਛੇ ਚੁਰਾਨਵੇਂ, ਤੇ ਇਹ ਤੁਹਾਨੂੰ ਰਾਏ ਕਰਕੇ ਦੱਸ ਦਿਆਂਗੇ। ਤੇ ਫੋਨ ਕਰਕੇ ਭਰਾ ਜਿਹਨੇ ਵੀ ਸਾਂਭਣਾ ਤੇ ਗੱਲਬਾਤ ਕਰ ਲਏ ਆਪਣੇ ਨਾਲ। ਕੱਟਾ ਬਹੁਤ ਸੋਹਣਾ, ਪੂਰੇ ਸੰਭਿਆ ਹੋਇਆ, ਦੇਖੋ ਥੱਲਿਓਂ ਵੀ ਪੂਰਾ ਸਾਫ਼ ਹੈ। ਤੇ ਇਹ ਝੋਟੀ ਆ, ਤੇ ਝੋਟੀ ਨੂੰ ਸੂਈ ਨੂੰ ਹੋ ਗਏ, ਇਸ ਝੋਟੀ ਨੂੰ ਦਸ ਮਹੀਨੇ ਹੋ ਗਏ ਸੂਈ ਨੂੰ, ਤੇ ਹੁਣ ਵੀ ਦੁੱਧ ਜਿਹੜਾ ਛੇ ਸੱਤ ਲੀਟਰ ਹੈਗਾ ਗਾ। ਤੇ ਹਜੇ ਚੈੱਕ ਨਹੀਂ ਕਰਾਈ, ਗੱਭਣ ਹੋਈ ਨੂੰ ਦੋ ਢਾਈ ਮਹੀਨੇ ਹੋ ਗਏ, ਤੇ ਆਪਣੇ ਕੋਲ ਟਾਈਮ ਨਹੀਂ ਲੱਗਿਆ ਚੈੱਕ ਕਰਾਉਣ ਦਾ। ਤੇ ਤਿੰਨੇ ਨਗ ਅੱਜ ਦੀ ਵੀਡੀਓ ਦੇ ਵਿੱਚ ਸੇਲ ਆ, ਤੇ ਇਹ ਵੀ ਠੰਡੀ ਸੀਲ ਆ, ਕੋਈ ਚੋਈ ਜਾਵੇ, ਬਿਨਾਂ ਕੱਟੇ ਤੋਂ ਮਿਲਦੀ ਆ। ਤੇ ਜਿਹੜੇ ਭਰਾ ਨੂੰ ਇਹ ਤਿੰਨੇ ਨਗ ਪਸੰਦ ਹੋਣ, ਤੇ ਜੇ ਕਿਸੇ ਨੇ ਕੱਲਾ ਕੱਲਾ ਖਰੀਦਣਾ, ਕੱਲਾ ਕੱਲਾ ਵੀ ਖਰੀਦ ਸਕਦਾ। ਤੇ ਇਹਦਾ ਵੀ ਫੁੱਲ ਰਿਕਾਰਡ ਆਪਣੇ ਕੋਲੇ ਝੋਟੀ ਦਾ, ਤੇ ਆ ਕੱਟੇ ਦਾ ਵੀ ਰਿਕਾਰਡ ਹੈਗਾ ਤੇ ਬੈੜ ਦਾ ਵੀ। ਇਹ ਚਾਲੀ ਇੱਕ ਅਠੱਤੀ ਦੀ ਡੈਨਮਾਰਕ ਦੀ ਆ, ਤੇ ਬਹੁਤ ਵਧੀਆ ਤਿੰਨੇ ਨਗ ਜਿਹੜੇ ਭਰਾ ਨੇ ਚੰਗੇ ਦੁੱਧ ਵਾਲੇ ਪਸ਼ੂ ਖਰੀਦਣੇ ਆ ਤੇ ਖਰੀਦ ਸਕਦੇ ਹੋ। ਝੋਟੀ ਦਾ ਦੁੱਧ ਆ ਜਿਹੜਾ ਸੱਜਰ ਦਾ ਸੀਗਾ, ਉਹ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਸੀਗਾ, ਤੇ ਆਪਣੇ ਕੋਲੇ ਲਾਈਵ ਚਵਾਈ ਸੀਗੀ, ਆਪਾਂ ਉਹ ਵੀ ਵੀਡੀਓ ਵੀ ਹੈਗੀਆਂ, ਫੋਟੋਆਂ ਵੀ ਹੈਗੀਆਂ। ਤੇ ਹੁਣ ਵੀ ਜਿਹੜਾ ਦੁੱਧ ਜਿਹੜਾ ਮਰਜ਼ੀ ਤਿੰਨ ਚਾਰ ਟਾਈਮ ਭਰਾ ਬਣਾ ਚੋ ਕੇ ਲੈ ਜੇ, ਤੇ ਸੱਤ ਕਿਲੋ ਸਾਢੇ ਛੇ ਸੱਤ ਕਿਲੋ ਦੁੱਧ ਹੁਣ ਵੀ ਹੈਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।